ਆ ਯਾਰ amritpal singh mehron ਨਹੀਂ, ਮੈਂ ਇਹਦੇ ਤੇ ਹੈਰਾਨ ਹੋਇਆ ਪਿਆ ਯਾਰ, ਜਿਹਨੂੰ ਜੀ ਕਰਦਾ ਉਹਨੂੰ ਘੇਰ ਕੇ ਬਹਿ ਜਾਂਦਾ ਯਾਰ। ਇਹ ਮੈਂ ਨਹੀਂ ਕਹਿੰਦਾ, ਇਹ ਪਤਾ ਕੌਣ ਕਹਿੰਦੇ ਆ? ਇਹ ਕਹਿੰਦੇ ਨੇ ਜਿਹੜੇ ਫੇਕ ਸਕੈਮਰ ਨੇ, ਠੀਕ ਆ, ਚੋਟੀ ਦੇ, ਜਿਹੜੇ ਗੇਮਾਂ ਨੂੰ ਪ੍ਰਮੋਟ ਕਰਦੇ ਆ, ਜਿਹੜੇ ਨਸ਼ੇ ਨੂੰ ਪ੍ਰਮੋਟ ਕਰਦੇ ਆ। ਨਸ਼ੇ ਉਹਦੀ ਗੱਲ ਕਰਦਾ ਪਿਆ ਜਿਹੜੇ ਨਿੱਕੇ ਨਿੱਕੇ ਜਵਾਕਾਂ ਨੂੰ ਹਕੀਮਾਂ ਕੋਲ ਜਾਣ ਲਾਉਂਦੇ ਆ। ਆ ਵਿੱਚ ਚੱਲਦੀ ਦੇਖੋ, ਆ ਜਾਓ।
ਤੁਹਾਡੀ ਜਨਾਨੀ ਵੀ ਤੁਹਾਡੇ ਤੋਂ ਪਰੇਸ਼ਾਨ ਹੋ ਗਈ ਹੈ।
ਪਹਿਲਾਂ ਦੀ ਛੱਡ, ਬੋਲਦਾ ਕੌਣ ਆ ਇਹ?
ਲੜਾਈ ਤੋਂ ਪਹਿਲੇ ਦੀ ਹੈ। ਮੈਂ ਬੋਲਦੀ।
ਕਿਹੜੀਆਂ ਜਨਾਨੀਆਂ ਪਰੇਸ਼ਾਨ ਆ ਵੀ ਆਪਦੇ ਘਰ ਵਾਲਿਆਂ ਤੋਂ?
ਅਰੇ ਹੁਣ ਮੇਰੀ ਗੱਲ ਸੁਣੋ ਨਾ, ਜਿੱਦਾਂ ਹੁਣ ਅਗਲਿਆਂ ਦਾ ਕੰਮ ਹੈਗਾ ਵਾ, ਉਹ ਮੈਨੂੰ ਕਹਿੰਦੇ ਨੇ ਤੁਸੀਂ ਆਹ ਬੋਲੋ, ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ। ਆਪਾਂ ਬੋਲਦੇ ਹਾਂ ਕੰਟੈਂਟ ਦੇ ਥਰੂ, ਜਿੱਦਾਂ ਆਪਾਂ ਉਹ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ। ਸਿੱਧੀ ਜਿਹੜੀ ਗੱਲ ਆਪਣੀ ਫੈਮਿਲੀ ਦੇ ਨਾਲ
ਓਕੇ, ਤੁਹਾਨੂੰ ਇਹ video ਪਾ ਕੇ ਤੁਹਾਨੂੰ video ਪਾ ਕੇ ਕੀ ਮਿਲਿਆ?
video ਪਾ ਕੇ ਇਹ ਹੋਇਆ ਕਿ ਹੂੰ।
ਪੈਸੇ ਮਿਲੇ? ਪੈਸੇ ਤੱਕ ਮਤਲਬ ਆ ਗਾਹ ਕੇ ਦਾ ਬੱਚਾ। ਹੁਣ ਮੈਂ ਤੁਹਾਨੂੰ ਦੱਸਦਾ, ਤੁਸੀਂ ਪ੍ਰਮੋਸ਼ਨ ਕਰਤੀ ਕਰਤੀ ਉਹ ਜਦੋਂ ਚੌਦਾਂ ਪੰਦਰਾਂ ਸਾਲ ਦੇ ਬੱਚੇ ਵੇਖਣਗੇ ਨਾ ਮੁੰਡੇ, ਉਹ ਆਨਲਾਈਨ ਆਰਡਰ ਕਰਨਗੇ, ਖਾ ਕੇ ਕੀ ਕਰਨਗੇ ਉਹ?
ਹੂੰ ਹੂੰ ਹੂੰ
ਫਿਰ ਸਾਨੂੰ ਤੁਹਾਡੇ ਵਰਗੀਆਂ ਕੁੜੀਆਂ ਦੇ ਨਾ ਫੋਨ ਆਉਂਦੇ ਆ ਵੀ ਮੇਰੀ ਛੋਟੀ ਭੈਣ ਨਾ ਟਿਊਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ, ਹਜੇ ਤੱਕ ਵਾਪਸ ਨਹੀਂ ਆਈ। ਤੇ ਫਿਰ ਉਹ ਰੇਪ ਹੁੰਦੇ ਆ, ਤੁਸੀਂ ਕਿਉਂ ਕਰਦੇ ਆ ਇਹ? ਉਹ ਡਿਲੀਟ ਕਰੋ।
ਹਾਂ, ਪਰ ਮੈਂ ਆਹ ਚੀਜ਼ਾਂ ਦੀ ਤੇ ਮੈਂ ਨਹੀਂ ਕਰਾਂਗੀ, ਆਪ ਹੀ ਨਹੀਂ ਕਰਾਂਗੀ ਹੁਣ।
ਕਰੋ ਸਾਡੇ ਨਾਲ।
ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਤੁਹਾਡੇ ਬੱਚਿਆਂ ਤੱਕ ਮਾੜੀ ਚੀਜ਼ ਨੂੰ ਪਹੁੰਚਾਉਣ ਤੋਂ ਕੋਈ ਇਨਸਾਨ ਰੋਕਦਾ ਪਿਆ ਵਾ ਤਾਂ ਸਾਨੂੰ ਉਹ ਬੰਦੇ ਦਾ ਸਾਥ ਦੇਣਾ ਚਾਹੀਦਾ, ਨਾ ਕਿ ਉਹ ਬੰਦੇ ਨੂੰ ਗਲਤ ਕਮੈਂਟ ਕਰਨੇ ਚਾਹੀਦੇ ਨੇ। ਸਾਨੂੰ ਉਹ ਬੰਦੇ ਦੇ ਪਿੱਛੇ ਹਿੱਕ ਥਾਪੜ ਕੇ ਖੜ ਜਾਣਾ ਚਾਹੀਦਾ ਯਾਰ। ਮੈਂ ਪਹਿਲੇ ਦਿਨ ਤੋਂ ਰੌਲਾ ਪਾਉਣਾ ਆਉਣਾ ਕਿ ਬਾਈ ਮਾੜੀਆਂ ਚੀਜ਼ਾਂ, ਮਾੜੀਆਂ ਸਕੈਮਾਂ ਤੇ ਮਾੜੇ, ਠੀਕ ਆ, ਨਸ਼ੇ, ਜਿਵੇਂ ਹਕੀਮਾਂ ਦੀਆਂ ਪ੍ਰਮੋਸ਼ਨਾਂ ਤਾਂ ਜਮਾਂ ਹੀ ਛੱਡ ਦੋ। ਉਹ ਨਿੱਕੇ ਨਿੱਕੇ ਬੱਚੇ ਦਸ ਦਸ ਸਾਲ ਦੇ, ਅੱਠਵੀਂ, ਦਸਵੀਂ, ਬਾਰ੍ਹਵੀਂ ਕਲਾਸ ਦੇ ਬੱਚੇ, ਠੀਕ ਆ, ਆਹ ਗੋਲੀਆਂ ਖਾ ਕੇ ਗਲਤ ਕੰਮ ਕਰਦੇ ਆ। ਇਹ ਫੇਕ ਪਤਾ ਕੀ ਆ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਬੱਚਿਆਂ ਨੂੰ ਫੋਨ ਲੈ ਕੇ ਦੇਤੇ, ਠੀਕ ਆ, ਫੋਨ ਲੈ ਕੇ ਦੇਤੇ ਕਿ ਚੱਲ ਸਕੂਲ ਦਾ ਇਹਦਾ ਕੰਮ ਆਉਂਦਾ, ਬੱਚੇ ਦਾ ਦੂਰ ਨੇੜੇ ਦਾ ਪਤਾ ਲੱਗ ਜਾਂਦਾ, ਬੱਚਾ ਜਿੱਦ ਕਰਨ ਲੱਗ ਜਾਂਦਾ ਹਨਾ। ਫੋਨ ਲੈ ਤੇ ਚੱਲ ਬੱਚੇ ਨੇ ਗੇਮ ਡਾਊਨਲੋਡ ਕਰ ਲਈ, ਗੇਮਾਂ ਖੇਡਣ ਲੱਗ ਗਏ, ਚਲੋ ਜੀ ਪਬਜੀ, ਠੀਕ ਆ, ਫ੍ਰੀ ਫਾਇਰ, ਇਦਾਂ ਦੀਆਂ ਗੇਮਾਂ ਨੇ। ਉਦੋਂ ਬਾਅਦ ਚ ਫਿਰ ਬੱਚਾ ਚੱਲ ਕਹਿੰਦਾ ਯਾਰ ਮੈਂ ਗੇਮਾਂ ਤਾਂ ਖੇਡਦਾ ਹੀ ਆ, ਮੈਨੂੰ ਪੈਸੇ ਵੀ ਆਉਣ ਲੱਗ ਜਾਣਗੇ, ਮੈਂ ਸੋਸ਼ਲ ਮੀਡੀਆ ਤੇ ਇੱਕ ਆਈਡੀ ਬਣਾ ਲੈਂਦਾ, ਆਪਦਾ ਚੈਨਲ ਕ੍ਰੀਏਟ ਕਰਕੇ ਆਪਦੀਆਂ video ਪਾ ਦਿਆ ਕਰੂੰ ਵਿੱਚ, ਹਨਾ। ਉਦੋਂ ਬਾਅਦ ਚ ਇਹੋ ਜਿਹੇ ਇਨਫਲੂਐਂਸਰ, ਮੈਂ ਇਹਨਾਂ ਨੂੰ ਦੁੱਕੀ ਦੇ ਇਨਫਲੂਐਂਸਰ ਨਹੀਂ ਸਮਝਦਾ, ਜਿਹੜੀਆਂ ਜਾ ਕੇ ਇਹੋ ਜਿਹੇ ਜਾ ਕੇ ਉਹ ਚੀਜ਼ਾਂ ਨੂੰ ਪ੍ਰਮੋਟ ਕਰਦੀਆਂ ਜਿਹਦੇ ਨਾਲ ਸਾਡੇ ਜਵਾਕਾਂ ਦੇ ਬਾਈ ਆਉਣ ਵਾਲਾ ਜੀਵਨ ਖਰਾਬ ਕਰਦੇ ਪਏ ਨੇ। ਜੇ ਸਹਿਮਤ ਹੋ ਬਾਈ ਤਾਂ ਕਮੈਂਟ ਕਰਕੇ ਆਪਦੀ ਰਾਏ ਦੇ ਦਿਓ ਕਿ ਇਹੋ ਜਿਹਾ ਦਾ ਹੋਰ ਹੱਲ ਕੀ ਹੋਣਾ ਚਾਹੀਦਾ ਯਾਰ। ਇਸ ਕੁੜੀ ਨੂੰ ਰੋਕਿਆ ਤੇ ਇਹ ਕੁੜੀ ਕਹਿੰਦੀ ਮੇਰੇ ਨਾਲ ਭਾਈ amritpal singh ਜੀ ਨੇ ਧੱਕਾ ਕੀਤਾ, ਮੈਨੂੰ ਬੋਲੇ, ਮੈਨੂੰ ਐ ਕਿਹਾ, ਉਹ ਕਿਹਾ। ਇਹਦੀ ਡਬਲ ਮੀਨਿੰਗ ਪਤਾ ਕੀ ਆ? ਡਬਲ ਮੀਨਿੰਗ ਕੱਢ ਕੇ ਗੱਲ ਦੀ ਇਹਨੇ ਸ਼ੁਰੂਆਤ ਕਰਨੀ ਆ ਕਿ ਰੀਲ ਚੱਲ ਜੂ, ਠੀਕ ਆ? ਬਾਕੀ ਤੁਸੀਂ ਵੱਡੇ ਹੋ, ਤੁਸੀਂ ਸਿਆਣੇ ਹੋ, ਆਪ ਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ। ਪਰ ਬਾਈ ਕਮ ਸੇ ਕਮ ਜਿੰਨਾ ਕੁ ਹੋ ਸਕਦਾ ਯਾਰ, ਹਰ ਬੰਦਾ ਨਾ ਚਾਹੇ ਆਈਡੀਆਂ ਤੋਂ ਚਾਹੇ ਚੈਨਲਾਂ ਤੋਂ ਇਹ ਚੀਜ਼ਾਂ ਸ਼ੇਅਰ ਕਰਨੀਆਂ ਬੰਦ ਕਰ ਦਿਓ ਯਾਰ। ਮੇਰੇ ਜਵਾਕ ਦੀ ਮੇਰੇ ਜਵਾਕ ਤੋਂ ਹੀ ਲਾ ਲਓ, ਮੇਰੇ ਬੱਚੇ ਤੋਂ ਲੈ ਕੇ ਹੋਰ ਜਿੰਨੇ ਬੱਚੇ ਨੇ ਹਨਾ, ਉਹਨਾਂ ਤੱਕ ਮਾੜੀਆਂ ਚੀਜ਼ਾਂ ਨਹੀਂ ਪਹੁੰਚਣਗੀਆਂ ਤਾਂ ਕਮ ਸੇ ਕਮ ਉਹਨਾਂ ਦਾ ਯਾਰ ਫਿਊਚਰ ਆ ਜਿਹੜਾ ਉਹ ਥੋੜਾ ਜਿਹਾ ਸੌਖਾ ਹੋ ਜੂ ਯਾਰ। ਤਰਸ ਕਰ ਲਓ ਯਾਰ, ਇਹਨਾਂ ਨਿੱਕੇ ਨਿੱਕੇ ਬੱਚਿਆਂ ਤੇ ਤਰਸ ਕਰ ਲਓ ਯਾਰ। ਅੱਠਵੀਂ, ਨੌਵੀਂ, ਦਸਵੀਂ, ਬਾਰ੍ਹਵੀਂ ਵਾਲੇ ਬੱਚਿਆਂ ਨੂੰ ਇੰਨਾ ਪਤਾ ਹੀ ਨਹੀਂ, ਉਹਨਾਂ ਨੂੰ ਤਾਂ ਹਲੇ ਉਹ ਮਾਹੌਲ ਦੇ ਵਿੱਚ ਨਵੇਂ ਵੜੇ ਨੇ ਤੇ ਇਹਨਾਂ ਨੇ ਜੰਗ ਜਿੱਤਣ ਨੂੰ ਇਹ ਪਤਾ ਨਹੀਂ ਕਿਹੜਾ ਕੰਮ ਤਗੜਾ ਇਹੋ ਜਿਹਾ ਕੀਤਾ ਹੋਇਆ, ਸਿਰ ਚੜਾ ਲਏ ਇਹ ਲੋਕ। ਸਮਝ ਤੋਂ ਬਾਹਰ ਆ ਯਾਰ। ਸੌ ਦੋ ਸੌ ਦੀ ਐਡ ਲਾਉਂਦੇ ਆ, ਲਾ ਕੇ ਐਡ ਲੋਕਾਂ ਤੱਕ ਇੱਕ ਇੱਕ। ਤੁਸੀਂ ਇੱਕ ਨੋਟ ਕਰਿਓ ਗੱਲ, ਇੱਕ ਚੀਜ਼ ਤੇ ਇੱਕ video ਦੇਖੀ, ਤੁਸੀਂ ਦਿਮਾਗ ਦੇ ਵਿੱਚ ਕੋਈ ਚੀਜ਼ ਸੋਚ ਵੀ ਲਈ ਨਾ, ਕੋਈ ਚੀਜ਼ ਸੋਚ ਵੀ ਲਈ ਬਾਈ, ਉਹੀ ਚੀਜ਼ ਤੁਸੀਂ ਖੋਲ ਲਓ, ਇੰਸਟਾ ਖੋਲ ਲਓ ਜਾਂ ਆਪਣੇ ਆਹ YouTube ਖੋਲ ਲਓ, ਤੁਹਾਡੇ ਪਹਿਲੇ ਨੰਬਰ ਤੇ ਅੱਗੇ ਫਿਰਦੀ ਹੋਊਗੀ। ਇੰਨਾ ਕੁ ਕੋਸ਼ਿਸ਼ ਕਰ ਲਓ ਕਿ ਸਕੈਮਰਾਂ ਤੋਂ ਬਚ ਜਾਓ ਯਾਰ। ਇਹ ਵੀ ਸਕੈਮਰ ਹੀ ਆ ਜਿਹੜੇ ਇਹੋ ਜਿਹੇ ਇਨਫਲੂਐਂਸਰ ਨੇ, ਇਹ ਵੀ ਸਕੈਮਰ ਹੀ ਆ ਬਾਈ। ਧੰਨਵਾਦ, ਵੱਧ ਘੱਟ ਬੋਲ ਗਿਆ ਹੋਵਾਂ ਤਾਂ ਮਾਫ ਕਰ ਦਿਓ, ਪਰ ਮੈਂ ਇਹਨਾਂ ਤੋਂ ਮਾਫੀ ਨਹੀਂ ਮੰਗਦਾ, ਇਹਨਾਂ ਦੇ ਤਾਂ ਜੁੱਤੀ ਫਿਰਨੀ ਚਾਹੀਦੀ ਹੈ ਬਾਈ। ਧੰਨਵਾਦ ਜੀ, ਮਿਲਦੇ ਹਾਂ ਅਗਲੀ video. ਜੁੜੇ ਰਹੋ Talk With Banny channel ਦੇ ਨਾਲ। ਮੈਂ ਵੀ ਕਦੇ ਗਲਤੀ ਨਾਲ ਇਹੋ ਜਿਹਾ ਕਦਮ ਚੱਕ ਲਿਆ ਬਾਈ, ਜੁੱਤੀ ਲਾ ਲਿਓ। ਖੁੱਲੀ ਖੁੱਲੀ ਆ, ਖੁੱਲੀ ਛੁੱਟੀ ਆ ਮੇਰੇ ਲਈ ਤਾਂ, ਕਿਉਂਕਿ ਆਪਾਂ ਪਹਿਲਾਂ ਹੀ ਸੋਚ ਕੇ ਇਹ ਚੀਜ਼ ਨੂੰ ਤੁਰੇ ਆ ਕਿ ਗਲਤ ਕੰਮ ਜਮਾ ਹੀ ਨਹੀਂ ਕਰਨਾ, ਪੋਜ਼ਿਟਿਵਿਟੀ ਲੋਕਾਂ ਤੱਕ ਪਹੁੰਚਾਉਣੀ ਆ।